ਬਈ ਅੱਜ ਪੁਲਿਸ ਦਾ ਹਾਰਨ ਸੁਣ ਕੇ ਪੱਪੂ ਭੱਜ ਲਿਆ। ਭੱਜਿਆ ਜਾਂਦਾ, ਭੱਜਿਆ ਜਾਂਦਾ, ਭੱਜਿਆ ਜਾਂਦਾ, ਭੱਜਿਆ ਜਾਂਦਾ। ਗਾਹਾਂ ਜਾ ਕੇ ਉਹਦੇ ਯਾਦ ਆਉਂਦਾ ਵੀ ਯਾਰ ਮੈਂ ਕਿਉਂ ਭੱਜੀ ਜਾਂਦਾ, ਮੈਂ ਕਿਹੜਾ ਕੋਈ ਗਲਤ ਕੰਮ ਕੀਤਾ ਹੈ? ਭਾਈ ਕੱਲ ਪੱਪੂ ਦਾ ਬਿਜਲੀ ਵਾਲੀ ਤਾਰ ਨੂੰ ਹੱਥ ਲੱਗ ਗਿਆ, ਉਹ ਤਾਂ ਭਰਾਵੋ ਤੜਫ ਕੇ ਜੇ ਕਰਕੇ ਡਿੱਗ ਪਿਆ। 2 ਕੁ ਮਿੰਟਾਂ ਬਾਅਦ ਉਹਨੂੰ ਯਾਦ ਆਇਆ ਵੀ ਆਹ ਤਾਂ ਤਾਰ ਬਿਜਲੀ ਵਾਲੀ ਹੈ ਹੀ ਨਹੀਂ, ਇਹ ਤਾਂ ਟੈਲੀਫੋਨ ਵਾਲੀ ਹੈ। ਬਾਈ ਜਿਵੇਂ ਜਿਵੇਂ ਬੰਦਾ ਬੁੜਾ ਹੋਈ ਜਾਂਦਾ, ਉਹ ਅਮੀਰ ਹੋ ਜਾਂਦਾ। ਵਾਲ ਚਾਂਦੀ ਰੰਗੇ ਹੋ ਜਾਂਦੇ ਨੇ, ਦੰਦਾਂ ਤੇ ਅੱਜ ਕੱਲ੍ਹ RCT ਕਰਾ ਲੈਂਦੇ ਨੇ ਮੇਰੇ ਵਰਗੇ ਸਿਉਣੇ ਦੇ, ਮੁੜ ਕੇ ਦੰਦ ਨਜ਼ਰ ਆਉਂਦੇ ਨੇ। ਆਹ ਦੇਖੋ, ਮੋਤੀ ਅੱਖਾਂ 'ਚ ਉਤਰੇ ਆਉਂਦੇ ਨੇ, ਸ਼ੂਗਰ ਖੂਨ 'ਚ ਹੋ ਜਾਂਦੀ ਹੈ ਤੇ ਮਹਿੰਗੇ ਮਹਿੰਗੇ ਪੱਥਰ ਕਿਡਨੀਆਂ 'ਚ ਪਾਏ ਜਾਂਦੇ ਨੇ। ਬਾਈ ਜੀ, ਭਾਰਤ ਦੇ ਸਰਕਾਰੀ ਹਸਪਤਾਲ 'ਚ ਜਾਣਾ ਮਤਲਬ ਜਾਨ ਚਲੀ ਜਾਣਾ, ਤੇ ਪ੍ਰਾਈਵੇਟ 'ਚ ਚਲੇ ਜਾਣਾ ਮਤਲਬ ਜ਼ਮੀਨ ਜਾਇਦਾਦ ਵੀ ਚਲੇ ਜਾਣਾ। ਕੱਲ ਭਾਈ ਪੱਪੂ ਤਿਆਰ ਸ਼ਿਆਰ ਹੋ ਕੇ ਬੈਗ ਪੈਕ ਕਰਕੇ ਖੜਾ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦਾ ਯਾਰ ਮੈਂ ਖਬਰਾਂ ਦੇਖੀਆਂ ਸੀ ਤਾਂ ਖਬਰ ਵਾਲੇ ਕਹਿੰਦੇ ਵੀ ਹੁਣ ਤੁਹਾਨੂੰ ਅਸੀਂ ਸਿੱਧਾ ਦਿੱਲੀ ਲੈ ਚੱਲਦੇ ਆਂ। ਕਹਿੰਦਾ ਮੈਂ ਆਖਿਆ ਵੀ ਦਿੱਲੀ ਲੈ ਕੇ ਜਾਣਗੇ, ਮੈਂ ਬੈਗ ਪੈਕ ਕਰਕੇ ਖੜਾ, ਹਾਲੇ ਤੱਕ ਲੈ ਕੇ ਨਹੀਂ ਜਾਂਦੇ। ਭਾਈ ਪੱਪੂ ਨੇ ਸੋਮਵਾਰ ਦਾ ਵਰਤ ਰੱਖਿਆ, ਉਹ ਮੰਦਰ ਜਾ ਕੇ ਆ ਰਿਹਾ ਸੀ। ਮੈਂ ਉਹਨੂੰ ਆਖਿਆ, ਮੈਂ ਕਿਹਾ ਯਾਰ ਪੱਪੂ, ਸੋਮਵਾਰ ਦਾ ਵਰਤ ਤਾਂ ਕੁਆਰੇ ਰੱਖਦੇ ਹੁੰਦੇ ਨੇ, ਤੇਰਾ ਤਾਂ ਵਿਆਹ ਹੋ ਗਿਆ। ਉਹ ਕਹਿੰਦਾ ਬਾਈ ਗੱਲ ਤੇਰੀ ਠੀਕ ਆ ਵੀ ਸੋਮਵਾਰ ਦਾ ਵਰਤ ਕੁਆਰੇ ਰੱਖਦੇ ਹੁੰਦੇ ਨੇ, ਪਰ ਮੈਂ ਵੀ ਰੱਖਿਆ। ਮੈਂ ਤਾਂ ਭਗਵਾਨ ਨੂੰ ਸ਼ਿਕਾਇਤ ਕਰਨ ਗਿਆ ਸੀ ਵੀ ਮੈਨੂੰ ਕਿੱਥੇ ਫਸਾਤਾ, ਮੰਗਿਆ ਕੀ ਸੀ, ਦੇ ਕੀ ਦਿੱਤਾ।